ਤੇ ਸਰਪੰਚ ਅਤੇ ਸਾਰੇ ਨਗਰ ਦੀ ਸਹਿਮਤੀ ਨਾਲ ਮੁਰੱਬੇਬੰਦੀ ਦੁਬਾਰੇ ਹੋ ਰਹੀ ਆ ਬਈ, ਤੇ ਨਵੇਂ ਪੱਥਰ ਸਾਫ਼ ਸਪਸ਼ਟ ਲੱਗ ਰਹੇ ਨੇ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ, ਕਿਉਂਕਿ ਜਿੱਥੇ ਹੱਦਾਂ ਸਾਫ਼ ਹੋ ਜਾਂਦੀਆਂ ਨੇ, ਉੱਥੇ ਵੱਟਾਂ ਦਾ ਰੌਲਾ ਖੁਦ ਹੀ ਖੁਦ ਮੁੱਕ ਜਾਂਦਾ ਹੈ। ਕਈ ਵਾਰ ਸਾਲਾਂ ਪੁਰਾਣੇ ਝਗੜੇ ਸਿਰਫ ਇੱਕ ਪੱਥਰ ਦੀ ਸਹੀ ਜਗ੍ਹਾ ਨਾਲ ਖਤਮ ਹੋ ਜਾਂਦੇ ਨੇ। ਕਿਸਾਨਾਂ ਨੂੰ ਪਤਾ ਰਹਿੰਦਾ ਹੈ ਕਿਹੜਾ ਕਿੱਥੋਂ ਸ਼ੁਰੂ ਹੁੰਦਾ ਹੈ ਤੇ ਕਿਹੜਾ ਕਿੱਥੇ ਮੁੱਕਦਾ ਹੈ। ਨਾ ਵੱਧ ਸ਼ੱਕ ਰਹਿੰਦਾ ਹੈ, ਨਾ ਕੋਈ ਗਲਤਫਹਿਮੀ। ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਪਿੰਡ ਦੀ ਏਕਤਾ ਵੱਧਦੀ ਹੈ, ਲੋਕਾਂ ਵਿੱਚ ਭਰੋਸਾ ਬਣਦਾ ਹੈ ਤੇ ਪੰਚਾਇਤ ਦੀ ਇੱਜ਼ਤ ਹੋਰ ਚੜ੍ਹਦੀ ਹੈ। ਜ਼ਮੀਨ ਤਾਂ ਉਹੀ ਰਹਿੰਦੀ ਹੈ, ਪਰ ਸੋਚ ਬਦਲ ਜਾਂਦੀ ਹੈ। ਜਦੋਂ ਪਿੰਡ ਮਿਲ ਬੈਠ ਕੇ ਫੈਸਲੇ ਕਰਦੇ ਨੇ, ਤਾਂ ਇਹੋ ਜਿਹੇ ਚੁੱਪਚਾਪ ਪਿੰਡ ਦਾ ਭਵਿੱਖ ਸੁਧਾਰ ਦਿੰਦੇ ਨੇ। ਬਹੁਤ ਵਧੀਆ ਕੰਮ ਹੋ ਰਿਹਾ ਹੈ ਇਹ।
ਉਹ ਨੇੜੇ ਹੋ ਕੇ ਸਿੱਧਾ ਕਰੀਂ।
थोड़ा आगे की तरफ करो भाई। ठीक है।
ਓਕੇ।
ਸਹੀ ਹੈ।
ਉਹ ਇਹਦਾ ਦੱਬਾ ਜੋ ਭੈਣ ਦੀ ਰੇਕ ਢਲੀ ਜਾਂਦੀ ਰਹਿੰਦੀ ਹੈ।
ਉਹਨਾਂ ਦੀ ਬਣਾ ਦੀ ਮਾਲ ਮਾੜਾ ਮੋਟਾ।
ਬਣਾਤੀ।
ਕਿਵੇਂ ਪਤਾ ਲੱਗ ਜਾਏਗਾ ਤੈਨੂੰ? ਹਾਂ, ਉਹ ਤੇ ਜੋ ਜਮਾ ਲਵੇ ਕਰਨੇਗਾ ਹੋਰ ਕਰਨਾ।
ਜੀਤ ਚੱਕੀ ਹੈ, ਜੀਤ ਦਾ ਏਰੀਆ ਆ ਗਿਆ।
ਜੀਤ ਦਾ ਏਰੀਆ ਟਿੱਬੇ ਤੇ।
ਓਏ ਆਈ ਆ ਜਾ ਹੁਣ ਉੱਥੋਂ ਸਿੱਧੀ ਉਹ ਹੱਦ ਆ ਗਈ ਮੂਹਰੇ।
ਉਹ ਚਕਾ ਦਈਏ।
ਦੋ ਲੱਗਣਗੇ, ਦੋ। ਦੋ ਲੱਗਣਗੇ।
ਅੱਛਾ।
ਇਹ ਵੀ ਹੈ ਨਹੀਂ।
ਆ ਕੀ ਉਹਦੇ ਵੀ ਆ।
ਇਹ ਤਾਂ ਇਹਨਾਂ ਦਾ ਇਹਦਾ ਵੀ ਉਹ ਹੈਗਾ ਬਸ ਆ ਸਾਡਾ ਆ ਗਿਆ।
ਇਹ ਸਾਡਾ ਹੈ।
ਉਹ ਸਾਡਾ
ਇਹਨਾਂ ਦਾ
ਇੱਧਰ ਵੀ ਆ ਗਿਆ ਸੀ। ਇੱਧਰ ਵੀ ਆ ਗਿਆ।
ਇੱਧਰ ਆ ਟੱਪਦਾ ਮੈਨੂੰ ਲੱਗਦਾ ਅੱਧਾ ਪੌਣਾ ਕਿੱਲਾ।
ਪਤਾ ਨਹੀਂ ਸੀ ਮੁੰਡੇ ਨੂੰ ਉਹਦੇ।